ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਛੱਡਿਆ ਕਰੋ। 200-400 ਦਾ ਤੇਲ ਬਚਾਇਆ ਕਰੋ ਜੀ, ਪੈਸੇ ਦੀ ਬਚਤ ਕਰਿਆ ਕਰੋ, ਲਾਹ ਉਠਾਇਆ ਕਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ। ਕਿਸੇ ਮਾਤੜ ਦਾ, ਗਰੀਬ ਦਾ ਫਾਇਦਾ ਹੋ ਜੇ, ਕੋਈ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਿਆ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਭਾਊ ਲਖਵਿੰਦਰ ਸਿੰਘ ਜੀ ਦੇ ਫਾਰਮ ਤੇ। ਇਸ ਫਾਰਮ ਤੋਂ ਸੱਜਣੋ ਦੋ ਵਹਿੜਾਂ ਏ, ਇੱਕ ਵਹਿੜ ਕੋਲ 25 ਕਿਲੋ ਦੁੱਧ ਹਾਜ਼ਰ ਹੋਊ ਮੌਕੇ ਦਾ ਤੇ ਇੱਕ ਕੋਲ 15-16 ਕਿਲੋ ਹੋਊਗਾ। ਚੌਂ ਮੱਝਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜਾਂ ਦਾ ਜੇ ਕੋਈ ਗੱਲਬਾਤ ਕਰਨੀ ਆ ਤੇ ਉਹ ਫੋਨ ਤੇ ਆਪਣੀ ਤੁਸੀਂ ਕਰ ਸਕਦੇ ਜੀ। ਤੇ ਜੁੜੇ ਰਹੋ, ਕਰਦੇ ਆ ਗੱਲਬਾਤ ਭਾਊ ਨਾਲ। ਭਾਊ ਲਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਜੀ?
ਬਹੁਤੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ, ਦਿਨੋਂ ਦਿਨ ਕਿਰਪਾ ਚੜ੍ਹਦੀ ਕਲਾ ਹੀ ਹੁੰਦੀ ਜਾਂਦੀ ਹੈ।
ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ, ਮਹਾਰਾਜ ਜਿੱਥੇ ਕਿਰਪਾ ਕਰਦਾ ਨਾ, ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਰੱਖੇ ਮਿਹਰ ਭਰਿਆ ਹੱਥ।
ਹਾਂਜੀ ਹਾਂਜੀ,
ਤੇ ਕਿੰਨੇ ਅੱਜ ਪਸ਼ੂ ਆਪਣੇ ਕੋਲ?
ਪਸ਼ੂ ਸੰਧੂ ਸਾਹਿਬ 6 ਆਪਣੇ ਕੋਲ, ਦੋ ਗਾਈਂ ਤੇ ਚਾਰ ਮੱਝਾਂ।
ਚੌਂ ਮੱਝਾਂ ਦੀ ਡਿਟੇਲ ਸਾਂਝੀ ਕਰੀਏ।
ਸੰਧੂ ਸਾਹਿਬ, ਐਤਕੀ ਥੋੜੇ ਡੰਗਰ ਜ਼ਿਆਦਾ ਚੰਗੇ ਲਿਆਂਦੇ ਆ।
ਠੀਕ ਆ।
ਅੱਗੇ ਆਪਣਾ ਛੋਟਾ ਹੁੰਦਾ ਸੀ ਰੇਟ, ਐਤਕੀ ਥੋੜਾ ਜਿਹਾ ਰੇਟ ਐਤਕੀ ਚੁੱਕਣਾ, ਡੰਗਰ ਚੰਗੇ ਲਿਆਂਦੇ ਹਾਂਜੀ ਹਾਂਜੀ।
ਥੋੜਾ ਚੁੱਕਣਾ ਹੈ। ਆ। ਚੰਗੇ ਦਾ ਚੰਗਾ ਮੁੱਲ ਪੈਣਾ। ਜੇ ਉਹੋ ਜਿਹਾ ਹੋਊਗਾ, ਜਿੰਨਾ ਕੁ ਉਹਨੇ ਇਹ ਗੁੜ ਪਾ ਲਾਂਗੇ ਮਿੱਠਾ ਤਾਂ ਓਨਾ ਵਧਣਾ ਹੀ ਵਧਣਾ।
ਹਾਂਜੀ ਹਾਂਜੀ।
ਕਈ ਹੁਣ ਸ਼ੂਗਰ ਦੇ ਮਰੀਜ਼ ਆ, ਫਿੱਕੀ ਵਾਲੇ ਆ।
ਫਿੱਕੀ ਵਾਲੇ ਆ।
ਉਹਨਾਂ ਨੂੰ ਤੇ 40-50 ਹਜ਼ਾਰ ਵਾਲੀ ਮੈਂਹ ਵਾਰਾ ਖਾਣੀ ਆ।
ਹਾਂਜੀ ਹਾਂਜੀ।
ਤੇ ਜਿਹੜੇ ਆਂਦੇ ਕਿ ਜੋ ਕੁਛ ਆਵੇ, ਤੇ ਉਹ ਫਿਰ ਸਾਰੇ ਭਾਵੇਂ ਲੱਖ ਵਾਲੀ ਲੈ ਲੈਣ, ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਮੈਂਹ ਚੰਗੀ ਡਾਢੀ ਆ।
ਹਾਂਜੀ।
ਇੱਕ ਨਾ ਐਡਰੈਸ ਦਾ ਨੋਟ ਕਰਾਈਏ ਭੈਣ ਭਰਾਵਾਂ ਨੂੰ।
ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ।
Mobile number?
8699857375।
ਠੀਕ ਆ। ਤੇ ਸੂਆ ਤਾਂ ਭਾਵੇਂ ਦੂਜਾ ਹੀ ਕਹਿ ਦਈਏ, ਹਨਾ?
ਦੂਜੇ ਸੂਏ ਭਾਈ ਝੋਟੀ।
ਠੀਕ ਆ।
ਹਾਂਜੀ।
ਨੀਲੀ ਚ ਆ ਗਈ, ਬਿੱਲੀ ਮਣਕੀ ਅੱਖ।
ਮਗਰ ਕੱਟੀ ਜੇ ਜੀ।
ਕੱਟੀ ਆ ਗਈ ਮਗਰ।
ਹਾਂਜੀ।
ਓਕੇ। ਸੂਈ ਨੂੰ ਕੋਈ 20-25 ਦਿਨ ਤੇ ਹੋ ਗਏ ਹੋਣਗੇ, ਮਹੀਨੇ ਦੇ ਏੜ ਗੇੜ।
ਹਾਂਜੀ ਹਾਂਜੀ।
ਹੋ ਗਿਆ ਨਾ?
ਹੋ ਗਏ ਜੀ।
ਠੀਕ ਆ। ਪਿੱਠ ਪੂੜਾ ਚੰਗਾ, ਲਾਇਓ ਇੱਕ ਰਾਏ ਨੂੰ ਕਰਮ ਵਾਲੀ ਨੂੰ।
ਖੋਲ ਦਿਓ।
ਕੱਟੀ ਜੇ ਸੱਜਣੋ ਆ ਜਿਹੜੀ, ਵੇਖ ਸਕਦੇ ਜੀ।
ਜਾਣਾ ਨਹੀਂ, ਆਉਣ ਜਾਣਾ।
ਕੱਟੀ ਵੱਲ ਨੂੰ ਖਿੱਚਦੀ, ਬਾਕੀ ਮੈਂਹ ਬੜੀ ਜ਼ਬਰਦਸਤ ਆ।
ਹਾਂਜੀ, ਵੱਡੀ ਮੈਂਹ ਸੰਧੂ।
ਹਾਂ, ਜਿੰਨੀ ਵੀ ਤਾਰੀਫ ਕਰ ਲਓ, ਕਿਉਂਕਿ ਤਾਰੀਫ ਉਸ ਡੰਗਰ ਦੀ ਕੀਤੀ ਜਾਂਦੀ ਜੇ ਕੋਈ ਹੋਵੇ ਵੀ, ਅੱਗੋਂ ਜਾਪੇ ਵੀ, ਤੇ ਫੂਕ ਮਾਰਿਆ ਡੰਗਰ ਉੱਡੇ ਡਿੱਗੇ ਤੇ ਉਹਦੀ ਤਾਰੀਫ ਕੀ ਕਰਨੀ ਆ? ਸਿਆਣਿਆਂ ਦੀਆਂ ਕਹਾਵਤਾਂ ਸੱਜਣੋ ਇਹ, ਕਿਉਂਕਿ ਤਾਰੀਫ ਉਸ ਡੰਗਰ ਦੀ ਕੀਤੀ ਜਾਂਦੀ ਜਿਹੜਾ ਫੂਕ ਮਾਰਿਆ ਡਿੱਗੇ ਨਾ, ਵਜਨ ਝੱਲ ਲੇ ਗੱਲ ਦਾ। ਤੇ ਬਾਕੀ ਵਜਨ ਜੰਮੀ ਪਲੀ ਆ, ਤੇ ਜਿਹੜਾ ਤਾਰੀਫ ਕੀਤੀ, ਡੰਗਰ ਹੀ ਡਿੱਗ ਪਿਆ ਤੇ ਉਹਦੀ ਤਾਰੀਫ ਕੀ ਕਰਨੀ, ਕਿਉਂ ਚਾਚਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਨਾ ਗੱਲਾਂ? ਤੇ ਕਿੰਨਾ ਹੁਣ ਮੌਕੇ ਦਾ ਜਿਹੜਾ ਦੁੱਧ ਚਵਾ ਰਹੀ ਹੈ?
ਸਾਹਿਬ ਜੀ, 13 ਕਿਲੋ ਤੋਂ ਉੱਤੇ ਦੁੱਧ ਹੈ।
13 ਕਿਲੋ।
13 ਕਿਲੋ ਦੀ ਗਰੰਟੀ ਦੇਣੀ।
13 ਦੀ ਗਰੰਟੀ ਦੇਣੀ ਆ।
ਹਾਂਜੀ, ਹਾਂਜੀ।
ਭਾਵੇਂ ਕੋਈ ਸੱਜਣ ਲੁਧਿਆਣੇ ਤੋਂ ਆ ਜੇ,
ਤਿੰਨ ਟਾਈਮ ਮਹਿੰ ਚੋ ਕੇ ਖੜੇ, ਕਿਸੇ ਦੇ ਘਰ ਦੀ ਨਹੀਂ ਸੰਧੂ ਸਾਹਿਬ, ਹਾਂ, ਜਾ ਕੇ ਡੰਗਰ ਕੋਈ ਵਾਧ ਘੱਟ ਕਰ ਜਾਂਦਾ।
ਹਾਂ, ਜੀ ਨਹੀਂ ਲਾਉਂਦਾ। ਹੁਣ ਇੱਕ ਥਾਂ ਤੇ ਇਹਨੂੰ ਪਾਣੀ ਮਿਲਦਾ ਇੱਕ ਬੰਨੇ।
ਹਾਂਜੀ।
ਦੂਜੇ ਬੰਨੇ ਨੂੰ ਵੰਡ ਪਿਆ, ਤੂੜੀ ਪਈ ਆ।
ਹਾਂਜੀ, ਹਾਂਜੀ ਸੰਧੂ ਸਾਹਿਬ।
ਤੇ ਦੂਜੇ ਮੇਰੇ ਵਰਗੇ ਜਿੰਨੇ ਖੜਦੇ ਨੇ ਤਾਂ ਬੰਦ ਨਹੀਂ ਕਿੱਕਰ ਨਾਲ।
ਕਿੱਕਰ ਨਾਲ ਬੰਨੀ ਤੇ ਹਾਂਜੀ।
ਤੇ ਮੁੜ ਕੇ ਰੌਲਾ ਹੀ ਪੈਣਾ। ਹਾਂ, ਰੌਲੇ ਵਾਲਾ ਕੰਮ ਨਹੀਂ ਕਰਨਾ।
ਹਾਂਜੀ, ਹਾਂਜੀ।
ਤੇ ਚਵੱਚਾ ਕੋਲ ਇਸ ਤਰ੍ਹਾਂ ਬਣਿਆ ਹੋਵੇ, ਪਾਣੀ ਫਰੈਸ਼ ਆਉਂਦਾ ਹੋਵੇ, ਹੈਂ?
ਹਾਂਜੀ, ਹਾਂਜੀ, ਹਾਂਜੀ।
ਕੀ ਵੇਖ ਲਓ, ਪਾਣੀ ਭਾਊ ਨੇ ਚਿੱਟਾ, ਹੈਂ?
ਹਾਂਜੀ।
ਤੇ ਤੂੜੀ ਭਾਵੇਂ ਅੱਗੇ ਪਾਈ, ਵੰਡ ਦਾ ਬਾਲਟਾ ਜ਼ਰੂਰੀ ਹੋਵੇ।
ਹਾਂਜੀ, ਹਾਂਜੀ।
ਫੇਰ ਦੁੱਧ ਦਿੰਦੀਆਂ ਏ।
ਹਾਂਜੀ, ਹਾਂਜੀ।
ਤੇ ਜੇ ਅਸੀਂ ਪਿੱਛੇ ਨਾਲ ਪਿੱਛਾ ਜੋੜ ਲਈਏ, ਇਹ ਵੀ ਪਿੱਛਾ ਕਰ ਜਾਂਦੀਆਂ ਏ।
ਇਹ ਕਰ ਜਾਂਦੀਆਂ, ਕਰ ਜਾਂਦੀਆਂ।
ਇਹ ਭਰੀਆਂ ਏ।
ਹਾਂਜੀ, ਭਰੀਆਂ।
ਤੇ ਕਰ ਦਈਏ ਫਿਰ ਇਹਦਾ ਛੋਟਾ ਜਿਹਾ।
ਸਾਡਾ ਭਰਾ ਆਇਆ ਵੀਰ।
ਠੀਕ ਆ।
ਹਾਂਜੀ, ਹਾਂਜੀ।
ਕੋਈ ਗੱਲ ਨਹੀਂ, ਜੀ ਆਇਆਂ ਨੂੰ।
ਚੰਗੀ ਮਹਿੰ ਲਿਆਉਂਦਾ 2-2 ਲੱਖ ਵਾਲੀ।
ਠੀਕ ਹੈ, ਠੀਕ ਹੈ ਜੀ। ਹੋਰ ਮਹਾਰਾਜ ਜੀ?
ਮਹਾਰਾਜ।
ਸਤਿ ਸ਼੍ਰੀ ਅਕਾਲ ਜੀ। ਤੇ ਭਾਊ ਫਿਰ ਰੇਟ ਕਰ ਦਈਏ ਨਿੱਕਾ ਜਿਹਾ, ਜ਼ਿਆਦਾ ਨਾ ਹੋਵੇ।
ਰੇਟ ਸੰਧੂ ਸਾਹਿਬ ਜੀ ਦਾ 1.25 ਦੀ ਦੇਣੀ ਹੈ ਜੀ।
1.25 ਦੀ?
ਹਾਂਜੀ।
ਇਹ ਨਾ ਆਖਣ ਕਿ ਤਾਰੀਫਾਂ ਹੀ ਕੀਤੀ ਜਾਂਦੇ ਤੇ ਰੇਟ ਹੀ ਨਹੀਂ ਦੱਸਦੇ।
ਦੇ ਦਈਏ ਜੀ।
ਹੈਂ?
1.25 ਦੀ।
1.25?
ਹਾਂਜੀ।
ਤਿੰਨ ਮੈਂ ਨਾ ਛੱਡ ਦਈਏ, 22 22 ਕਰ ਦਈਏ।
ਪੰਜ ਛੱਡੋ ਸੰਧੂ ਸਾਹਿਬ।
ਪੰਜ ਹੀ?
ਹਾਂਜੀ, 1.20 ਦੀ ਦੇ ਦਾਂਗੇ, 500 ਰੁਪਇਆ ਛੋੜ। ਹੋਰ ਕੋਈ ਭੈਣ ਭਰਾ ਇਹਦੋਂ ਘੱਟ ਫੋਨ ਨਾ ਕਰੇ।
ਠੀਕ ਆ, ਇਹਦੇ ਬਾਰੇ?
ਹਾਂਜੀ, ਇਹਦੇ ਬਾਰੇ।
ਠੀਕ ਆ। ਮਹਿੰ ਵੀ ਸੱਜਣੋ ਚੰਗੀ ਆ, ਵਜਨ ਵੱਟਾ ਇਹ ਵੇਖ ਸਕਦੇ, ਝੋਟੀ ਪਾਣ ਦੁੱਧ 13 ਕਿਲੋ।
ਹਾਂਜੀ।
ਮਗਰ ਕੱਟੀ ਆ, ਸਿੰਗ ਮੂੰਹ ਦੀ ਬਣਤਰ ਨੀਲੀ ਚ ਆਉਂਦੀ ਆ, ਕਿਉਂਕਿ ਅੱਖਾਂ ਉੱਖਾਂ ਵੀ, ਪੈਰ ਹੀ ਤੁਸੀਂ ਆਪ ਵੇਖ ਸਕਦੇ, ਮੱਥੇ ਤੇ ਵੀ ਬੱਲ ਬੁੱਲ, ਝੋਟੀ ਨਗੀਨਾ ਹੈ। ਦੂਜੇ ਨੰਬਰ ਤੇ ਮੋਹਰਾ ਨਸਲ।
ਹਾਂਜੀ ਸੰਧੂ ਸਾਹਿਬ ਜੀ, ਹੈ ਤਾਜੀ ਆ, ਬੱਚਾ ਰਾਤ ਦਾ ਇਹਦਾ ਮਰ ਗਿਆ ਜੀ।
ਬੱਚਾ ਐਕਸਪਾਇਰ ਹੋ ਗਿਆ ਰਾਤ ਦਾ, ਹੈਂ?
ਦੁੱਧ ਦੇ ਥੱਲੇ 9 ਤੋਂ ਦੁੱਧ 9 ਤੋਂ 10 ਕਿਲੋ ਤਿਆਰ ਆ।
ਬੱਚੇ ਫਿਰ ਠੰਡ ਆ ਨਾ। 9 ਤੋਂ 10?
ਹਾਂਜੀ।
ਪਲੂਣ ਹੀ ਜਾਂਦੀ ਹੈ।
ਦਿਨੇ ਤੇ ਮਿਲ ਪਈ ਉਤਰਾ ਹੀ।
ਪਹਿਲਣ ਆ?
ਪਹਿਲਣ ਆ ਜੀ। ਤੇ ਹੁਣ ਵੇਖੋ ਸ਼ਾਮਾਂ ਨੂੰ ਕੀ ਕਰਦੀ ਹੈ ਜੀ।
ਇੱਕ ਡੰਗ ਆਹੋਗੀ, ਇੱਕ ਤਾਂ ਡੰਗ ਜਾ ਕੇ ਕਰ ਵੀ ਸਕਦੀ ਆ।
ਹਾਂਜੀ।
ਓਕੇ, ਲੈ ਆ ਜੱਟਾ, ਘੁਮਾ ਜਾ, ਜਿੰਦੀ ਰਵੇ। ਤੇ ਝੋਟੀ ਸੋਹਣੀ ਆ, ਸੂਆ ਪਹਿਲਾ ਹੀ ਹੋਊਗੀ।
ਹਾਂਜੀ, ਹਾਂਜੀ।
ਥਣ ਥੁਣ ਸੋਹਣਾ, ਬਾਕੀ ਦੁੱਧ 8-9 ਕਿਲੋ ਹੈਗਾ, ਇੱਕ ਡੰਗ ਜਾ ਕੇ ਟੀਕਾ ਵੀ ਕਰ ਸਕਦੀ ਹੈ, ਹੈਂ। ਤੇ ਰੇਟ ਭਾਊ ਕਿੰਨਾ ਕਰ ਦਈਏ
ਸੰਧੂ ਸਾਹਿਬ, ਲਈ ਤਾਂ ਆਪਾਂ 80,000 ਦੀ।
ਉਹ।
ਹਾਂਜੀ।
ਤੇ ਹੁਣ ਫਿਰ ਵੱਢਣੇ ਪੈਣਗੇ ਇਹ ਚੋਂ ਤੇ।
ਪੰਜ ਘਟਾ ਦਈਏ।
ਪੰਜ?
ਹਾਂ।
75?
ਹਾਂਜੀ।
ਮੇਰੇ ਨਾਲ ਪੰਜ ਹੀ ਹੋਰ ਛੱਡ ਦੇ ਭਾਊ।
ਚਲੋ, ਦੇ ਦਿਓ 70।
ਹਾਂ, ਜੇ ਮਾਸਾ ਵੱਢਣੀ ਆ ਤੇ ਜੇ ਨਫੇ ਲੈਣੇ, ਘਾਟੇ ਵੀ ਆਪਾਂ ਹੀ ਪਾਉਣੇ ਹੈ।
ਦੇ ਦਿਓ ਸੰਧੂ ਸਾਹਿਬ।
70 ਦੀ।
ਦੇ ਦਿਓ।
ਠੀਕ ਆ। ਦੂਜੇ ਨੰਬਰ ਤੇ, ਤੀਜੇ ਤੇ ਮੋਹਰਾ ਦੀ ਆ ਗਈ।
ਮੋਹਰਾ ਦੀ।
ਇਹਦੇ ਮਗਰ ਕੱਟਾ ਹੋਊਗਾ?
ਇਹਦੇ ਮਗਰ ਕੱਟਾ ਸੰਧੂ ਸਾਹਿਬ, ਉਧਰੋਂ ਆਈ ਹੈ ਮਹਿੰ।
ਹਾਂ, ਅੱਛਾ।
ਦੁੱਧ ਦੇ ਥੱਲੇ 11 ਲੀਟਰ ਆ।
11?
ਹਾਂਜੀ, ਆਹ ਹਾਂਜੀ, ਇਹ
ਇਹ ਮਲਵੈਣ ਆ। ਠੀਕ ਆ। ਇਹ ਮਾਲਵੇ ਦੀ ਮਲਵੈਣ ਜੇ ਸੱਜਣੋ। ਬਾਕੀ ਕੱਦ ਕਾਠ ਝੋਟੀ ਦਾ ਵੇਖ ਸਕਦੇ ਜੇ।
ਥਣ ਵਿਖਾ ਦਿਓ ਵੀ ਥਣਾਂ 'ਚ ਨਹੀਂ ਡੰਗਰ ਆਏ ਤੇ ਟਾਈਮ।
ਨਹੀਂ, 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 ਥਣ ਤੇ ਨੁਚੜੀ ਪਈ ਆ। ਮਾਰਨਿੰਗ ਦਾ ਹੀ ਟਾਈਮ ਹੈ, ਕੋਈ ਜ਼ਿਆਦਾ ਨਹੀਂ, 10 ਕੁ ਵਜੇ ਦਾ ਹੀ ਆ। ਲੈ ਆ ਸੱਜਣਾ, ਘੁਮਾ ਲਿਆ, ਧਿਆਨ ਨਾਲ ਭਾਈ।
ਬਾਕੀ ਕੱਦ ਬੜਾ ਝੋਟੀ ਦਾ।
ਹਾਂਜੀ।
ਬਿਲਕੁਲ ਐ ਇੱਕ ਮਾਲਵੇ ਦੇ ਬਲਦ ਹੁੰਦੇ ਨਾ।
ਮੇਰੇ ਮੋਢੇ ਤੇ ਆਉਂਦੀ ਸੰਧੂ ਸਾਹਿਬ ਜੀ, ਮੋਢੇ ਮੇਰੇ ਤੇ ਆਉਂਦੀ ਹੈ।
ਹੈ? ਹਾਂ, ਪਤਲੀ ਸ਼ੰਕਰ ਕੀ ਐ।
ਦੁੱਧ ਬੜਾ ਸੰਧੂ ਸਾਹਿਬ ਜੀ ਮੈਂ ਥੱਲੇ।
ਦੁੱਧ ਪੂਰਾ।
ਦੁੱਧ 11 ਲੀਟਰ ਠੰਡਾ ਦੁੱਧ ਹੈ ਮੈਂ।
ਅੱਛਾ, ਕੱਟਾ ਮਗਰ ਤੇ ਦੁੱਧ 11 ਹੈ।
ਹਾਂਜੀ। ਹਾਂਜੀ।
ਤੇ ਰੇਟ?
ਸੰਧੂ ਸਾਹਿਬ 1.20 ਦੀ ਨਾ ਦੇਈਏ?
1.20 ਦੀ?
ਹਾਂ।
ਜਾਇਜ਼ ਕਰਕੇ ਦੇ ਦਈਏ।
ਪੂਰੇ ਲੱਖ ਦੀ ਦੇ ਦੇ।
ਲੱਖ ਦੀ?
ਹਾਂ।
ਉਹ ਚੋਂ ਛੱਡ ਦਈਏ 2000।
ਪੰਜ ਹੀ ਛੱਡ ਦੇ ਫਿਰ।
95 ਦੀ ਦੇ ਦਈਏ।
95,000 ਦੀ ਜੈਸ ਨੂੰ।
95,000 ਦੀ ਸੱਜਣੋ ਇਹ ਕੱਟੀ ਮਿਲ ਜੂਗੀ।
ਹਾਂਜੀ।
ਕੱਟੀ ਕੱਟੀ ਜਿਹਨੂੰ ਕਹਿੰਦੇ ਆ, ਕਿਉਂਕਿ ਚੀਜ਼ ਚੰਗੀ ਨੂੰ ਚੰਗਾ ਮੁੱਲ ਪੈਂਦਾ।
ਹਾਂਜੀ।
ਬਾਕੀ ਪਾਉ ਲਾਗੇ ਖੜ ਕੇ ਦਿਖਾਈ ਝੋਟੀ ਨੂੰ, ਐ ਨੂੰ ਕਰੀ, ਐ ਨੂੰ ਹੀ।
ਲਓ ਜੀ। ਲਓ ਸਰ।
ਮੇਰੇ ਹਿਸਾਬ ਨਾਲ ਬਿਲਕੁਲ ਪਾਉ ਤੇਰੇ ਮੋਢੇ ਨੂੰ ਟੱਚ ਕਰਦੀ ਹੈ।
ਹਾਂਜੀ, 5 ਫੁੱਟ ਆ ਜੀ।
ਬਿਲਕੁਲ ਹੈਗੀ ਆ, ਜਵਾਨ ਹੈਗੀ, ਇਹ ਨਾ ਕੋਈ ਆਖੇ ਕੱਦ ਖਣੀ ਛੋਟਾ ਹੋਊ। ਚੌਥੇ ਨੰਬਰ ਵਾਲੀ ਦੇ ਮਗਰ ਵੀ ਕੱਟਾ ਸੱਜਣੋ।
ਇਹ ਕੱਟਾ ਜੀ।
ਹਾਂ, ਦੁੱਧ 9 ਤੇ 8 ਆ।
ਇਹ ਸੰਧੂ ਸਾਹਿਬ ਜੀ ਪਿਛਲੀ ਵਾਰੀ ਵੀਡੀਓ ਪਾਈ ਸੀ, ਕਿਸੇ ਵੀਰ ਭਰਾ ਦਾ 2000 ਰੁਪਈਆ ਆਇਆ, ਜੇ ਉਹ ਖੜੇ ਓਨੇ 'ਚ ਹੀ ਆਪਾਂ ਦਵਾਂਗੇ।
ਹਾਂ, ਠੀਕ ਆ।
ਹਾਂਜੀ, ਉਹ ਵੀਰ ਆਇਆ ਨਹੀਂ ਆ।
ਤੇ ਕਹਿਣ ਦਾ ਭਾਵ ਕਿ ਹੁਣ 8 ਕਿਲੋ ਦੁੱਧ ਤੇ 9?
8 ਕਿਲੋ, 8 ਕਿਲੋ ਜੀ, 8 ਕਿਲੋ ਸੰਧੂ ਸਾਹਿਬ।
8 ਕਿਲੋ ਲਾਇਆ ਮੋੜ ਕੇ ਸੱਜਣਾ।
ਹਾਂਜੀ।
8 ਕਿਲੋ। ਲਓ ਜੀ, ਚੋਣ ਚਵਾ ਓਕੇ ਹੈ?
ਓਕੇ ਜੀ, ਓਕੇ।
ਠੀਕ ਆ, ਤੇ ਦਿਖਾਤਾ ਜੀ।
ਹਾਂਜੀ, ਉਹ ਸੰਧੂ ਸਾਹਿਬ ਬੱਚਾ ਇੱਕ ਹਾਂਜੀ।
ਤੇ ਰੇਟ ਆ?
ਇਹ ਸੰਧੂ ਸਾਹਿਬ ਜੀ 70,000 ਰੇਟ ਪਾਇਆ, 2000 ਸਾਈ ਆਈ ਇਹਦੀ।
ਹਾਂ,
ਉਹ 68,000 ਦੀ, ਜੇ ਹੋਰ ਕਿਸੇ ਭੈਣ ਭਰਾ ਖਾਣੀ 68,000।
68,000।
ਹਾਂਜੀ।
ਚਲੋ ਆ ਪਸ਼ੂ ਜੇ ਤੇ ਕਰਿਓ ਖਰੀਦਦਾਰੀਆਂ। ਤੇ ਇੱਕ ਸੱਜਣੋ ਬੀਟਲ ਜਿਹਨੂੰ ਬੁੱਲ ਵੀ ਕਹਿ ਸਕਦੇ, ਬੱਕਰਾ, ਉਹ ਵੀ ਹੈਗਾ।
ਹਾਂਜੀ।
ਜੇ ਕੋਈ ਚਾਹਵਾਨ ਹੋਵੇ ਤੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।